ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗਿਆਰਾਂ ਸੌ ਅਠੱਤਰ ਅੰਗ ਤੇ ਸ਼ਬਦ ਉਚਾਰਨ ਕਰਦੇ। ਬਸੰਤ ਹਡੋਲ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਨਾਮ ਰਤਨ ਕੋਠੜੀ। ਕਹਿੰਦੇ ਰਾਮ ਦਾ ਜਿਹੜਾ ਨਾਮ ਹੈ, ਰਤਨ ਹੈ ਜਿਹੜਾ, ਕੋਠੜੀ ਗੜ ਮੰਦਰ ਏਕ ਲਕਾਨੀ। ਕਹਿੰਦੇ ਇੱਕ ਮੰਦਰ ਦੇ ਇੱਕ ਕੋਠੜੀ ਦੇ ਵਿੱਚ ਲੁਕਿਆ ਹੋਇਆ ਰੱਬ, ਇੱਕ ਕੋਠੜੀ 'ਚ ਲੁਕਿਆ ਹੋਇਆ ਨਾਮ ਰਤਨ ਇੱਕ ਕੋਠੜੀ 'ਚ ਲੁਕਿਆ। ਪਹਿਲਾਂ ਤਾਂ ਸ਼ੰਕਾ ਦੂਰ ਕੀਤੀ ਹੈ ਕਿ ਰਾਮ ਹੈ ਜਿਹੜਾ ਨਾਮ ਹੈ ਇਹ ਰੱਬ ਹੈ, ਇਹ ਲੁਕਿਆ ਹੋਇਆ ਇੱਕ ਕੋਠੜੀ 'ਚ, ਲੱਭਦਾ ਨਹੀਂ, ਦੁਨੀਆ ਹੀ ਲੱਭਦੀ ਫਿਰਦੀ ਹੈ ਇਸ ਨੂੰ, ਲੇਕਿਨ ਇਹ ਕਹਿੰਦੇ ਇੱਕ ਕੋਠੜੀ 'ਚ ਲੁਕਿਆ ਹੋਇਆ। ਦੁਨੀਆ ਬਾਹਰ ਲੱਭਦੀ ਹੈ, ਗੁਰੂ ਕਹਿੰਦੇ ਕੋਠੜੀ 'ਚ ਲੁਕਿਆ। ਕਿਹੜੀ ਕੋਠੜੀ ਹੈ ਸਤਸੰਗ ਜੀ? ਉਹ ਦਸਵੇਂ ਦਵਾਰ ਵਾਲੀ ਕੋਠੜੀ, ਉੱਥੇ ਰੱਬ ਬੈਠਾ ਹੈ। ਉੱਥੇ ਪਹੁੰਚਣਾ ਬੜਾ ਔਖਾ ਹੈ। ਕਿਉਂ? ਦਰਵਾਜ਼ਾ ਬੰਦ ਹੈ, ਉਸ ਕੋਠੜੀ ਦਾ ਦਰਵਾਜ਼ਾ ਬੰਦ ਹੈ, ਚਾਬੀ ਗੁਰੂ ਦੇ ਕੋਲ ਹੈ। ਸੋ ਗੁਰੂ ਬਚਨ ਕਰਦੇ, ਰਾਮ ਨਾਮ ਰਤਨ ਕੋਠੜੀ ਗੜ ਮੰਦਰ ਏਕ ਲਕਾਨੀ। ਕਹਿੰਦੇ ਇੱਕ ਮੰਦਰ ਵਿੱਚ ਲੁਕੀ ਹੋਈ ਹੈ, ਰਾਮ ਲੁਕਿਆ ਹੋਇਆ ਉੱਥੇ ਰੱਬ ਲੁਕਿਆ। ਜਦੋਂ ਤੱਕ ਲੱਭਦੇ ਨਹੀਂ ਉਨੀ ਦੇਰ ਤੱਕ ਇਹ ਚੁਰਾਸੀ ਜੂਨ ਤੋਂ ਛੁਟਕਾਰਾ ਨਹੀਂ ਹੈ, ਨਹੀਂ ਛੁੱਟ ਸਕਦੇ ਚੁਰਾਸੀ ਲੱਖ ਜੂਨ ਤੋਂ। ਵਾਰੀ ਕਦੋਂ ਖਤਮ ਹੁੰਦੀ ਹੈ ਜੰਮਣ ਮਰਨ ਦੀ? ਜਦੋਂ ਰੱਬ ਨੂੰ ਲੱਭ ਲਿਆ, ਲੁਕਿਆ ਹੋਇਆ। ਗੁਰੂ ਬਚਨ ਕਰਦੇ ਨੇ ਕਿ ਕਿਸ ਤਰ੍ਹਾਂ ਹੁਣ ਲੱਭੂ, ਕਿਸ ਤਰ੍ਹਾਂ? ਸਤਿਗੁਰ ਮਿਲੇ ਤਾਂ ਖੋਜੀਐ। ਕਹਿੰਦੇ ਜੇ ਸਤਿਗੁਰ ਮਿਲੇ ਭਾਈ ਤਾਂ ਖੋਜੀਏ, ਤਾਂ ਲੱਭ ਸਕਦੇ। ਗੱਲ ਤਾਂ ਸਤਿਗੁਰੂ ਨੂੰ ਮਿਲਣ ਤੇ ਟਿਕੀ ਹੈ। ਗੁਰੂ ਭੁਲੇਖੇ ਵਿੱਚ ਨਹੀਂ ਪਾਉਂਦੇ, ਗੁਰੂ ਵਹਿਮ ਵਿੱਚ ਨਹੀਂ ਪਾਉਂਦੇ, ਸਾਰੇ ਇਹ ਕੂੜ ਕਿਰਿਆ ਨੂੰ ਖਤਮ ਕਰਦੇ।
ਸਤਿਗੁਰ ਮਿਲੇ ਤਾਂ ਖੋਜੀਐ ਮਿਲ ਜੋਤੀ ਜੋਤ ਸਮਾਣੀ। ਕਹਿੰਦਾ ਜਦੋਂ ਮਿਲ ਗਿਆ ਫਿਰ ਜੋਤ ਨਾਲ ਜੋਤ ਸਮਾ ਜਾਣੀ। ਸਤਿਗੁਰ ਨੂੰ ਮਿਲਣ ਦੇ ਨਾਲ ਤਾਂ ਲੱਭਣਾ, ਤਾਂ ਉੱਥੇ ਪਹੁੰਚਣਾ ਦਸਵੇਂ ਦਵਾਰ ਦੇ ਵਿੱਚ। ਸਤਿਗੁਰ ਮਿਲੀਏ ਤਾਂ, ਸਤਸੰਗੀ ਗੱਲ ਤਾਂ ਤੇ ਰੁਕੀ ਵੀ। ਕਹਿੰਦੇ ਜੇ ਸਤਿਗੁਰ ਮਿਲੇ ਤਾਂ ਖੋਜੀਐ, ਕਹਿੰਦੇ ਤਾਂ ਖੋਜਾਂਗੇ ਫਿਰ ਲੱਭਦਾ। ਖੋਜੀਏ ਮਿਲ, ਕਹਿੰਦੇ ਖੋਜਾਂਗੇ ਫਿਰ ਮਿਲ ਜਾਂਦਾ। ਜੋਤੀ ਜੋਤ ਸਮਾਣੀ, ਕਹਿੰਦੇ ਜੋਤ ਨਾਲ ਜੋਤ ਸਮਾ ਜਾਂਦੀ ਹੈ। ਮਾਧੋ, ਹੁਣ ਰੱਬ ਨੂੰ ਗੱਲ ਕਰਦੇ ਆ, ਗੁਰੂ ਰਾਮਦਾਸ ਜੀ ਰੱਬ ਨਾਲ ਗੱਲ ਕਰਦੇ ਆ। ਮਾਧੋ ਸਾਧੂ ਜਨ ਦੇਹ ਮਲਾਏ, ਕਹਿੰਦੇ ਰੱਬ ਜਿਹੜੇ ਤੇਰੇ ਸਾਧੂ ਜਨ ਹਨ ਉਹਨਾਂ ਨੂੰ ਮਿਲਾ ਦੇ। ਹੁਣ ਸਤਿਗੁਰੂ ਵਾਲੀ ਅੱਗੇ ਗੱਲ ਤੋਰੀ ਹੈ ਕਿ ਸਾਧੂ ਜਿਹੜੇ ਜਨ ਹਨ ਨਾ ਉਹਨਾਂ ਨੂੰ ਮਿਲਾ ਦੇ। ਕਿਉਂ? ਦਰਗਾਹ ਤੋਂ ਹੁਕਮ ਆ ਗਿਆ ਕਿ ਸਤਿਗੁਰ ਨੂੰ ਮਿਲ ਲਾ ਫਿਰ ਤੂੰ ਲੱਭ ਸਕਦਾ ਹੈ। ਹੁਕਮ ਦਰਗਾਹ ਤੋਂ ਆਏ ਸੀ ਫਿਰ ਕਿ ਭਾਈ ਹੁਣ ਤਾਂ ਮਿਲਣਾ ਪੈਣਾ। ਫਿਰ ਬੇਨਤੀ ਕੀਤੀ ਰੱਬ ਨੂੰ, ਮਾਧੋ, ਮਾਧੋ ਰੱਬ ਨੂੰ ਕਹਿੰਦੇ, ਮਾਧੋ ਸਾਧੂ ਜਨ ਦੇਹ ਮਲਾਏ, ਕਹਿੰਦੇ ਤੇਰੇ ਸਾਧੂ ਹਨ ਜਿਹੜੇ ਜਨ ਹਨ ਉਹਨਾਂ ਨੂੰ ਮਿਲਾ ਦੇ। ਉਹ ਚਾਬੀ ਸਤ ਸੰਗਤ ਜੀ ਸਾਧੂਆਂ ਕੋਲ ਹੈ, ਸੰਤਾਂ ਕੋਲ ਹੈ, ਦਸਵੇਂ ਦਵਾਰ ਦੀ। ਬੰਦਾ ਭੁਲੇਖੇ ਵਿੱਚ ਹੈ ਕਿ ਮੈਂ ਕੂੜ ਕਿਰਿਆ ਕਰਕੇ ਰੱਬ ਨੂੰ ਲੱਭ ਲੂੰਗਾ। ਸਤਿਗੁਰੂ ਸਾਧੂ ਸੰਤਾਂ ਨੂੰ ਨਹੀਂ ਮਿਲਣਾ ਚਾਹੁੰਦਾ, ਬੜੇ ਭੁਲੇਖੇ ਦੇ ਵਿੱਚ ਹੈ। ਭੁਲੇਖੇ ਪਾਉਣੇ ਵਾਲੇ ਪਿੱਛੇ ਬੈਠੇ ਹੈ, ਅੰਨੇ ਕਰਨੇ ਵਾਲੇ ਬੈਠੇ ਆ ਪਿੱਛੇ। ਅੰਨਾ ਬਣਾ ਕੇ ਕਿਸੇ ਨੂੰ ਮੂਰਖ ਬਣਾ ਕੇ ਲੁੱਟਿਆ ਜਾ ਸਕਦਾ। ਜਿਹਨੂੰ ਸੋਝੀ ਆ ਗਈ ਉਹ ਤਾਂ ਲੁੱਟਿਆ ਨਹੀਂ ਜਾਂਦਾ। ਸਾਡਾ ਉਪਦੇਸ਼ ਲੋਕਾਂ ਨੂੰ ਮੂਰਖ ਬਣਾਉਣਾ ਹੈ, ਨਾ ਕਿ ਸਿਆਣੇ ਬਣਾਉਣਾ, ਸੋਝੀ ਦੇਣਾ। ਗੁਰੂ ਬਚਨ ਕਰਦੇ ਹਨ, ਕਹਿੰਦੇ ਭਾਈ ਸਤਿਗੁਰ ਨੂੰ ਮਿਲ ਲਾ ਤਾਂ ਤੂੰ ਰੱਬ ਨੂੰ ਲੱਭ ਸਕਦਾ। ਫਿਰ ਬੇਨਤੀ ਕੀਤੀ ਰੱਬ ਨੂੰ, ਮਾਧੋ ਸਾਧੂ ਜਨ ਦੇਹੋ ਮਲਾਏ, ਕਹਿੰਦੇ ਜਿਹੜੇ ਸਾਧੂ ਜਨ ਹਨ ਨਾ ਤੇਰੇ, ਉਹਨਾਂ ਨੂੰ ਮਿਲਾ ਦੇ।
ਦੇਖਤ ਦਰਸ, ਕਹਿੰਦੇ ਉਹਨਾਂ ਨੂੰ ਦੇਖਣ ਨਾਲ, ਉਹਨਾਂ ਦੇ ਦਰਸ਼ਨ ਕਰਨ ਦੇ ਨਾਲ। ਕਿਹਨਾਂ ਦੇ? ਸਾਧੂ ਜਨਾਂ ਦੇ। ਦੇਖਤ ਦਰਸ ਪਾਪ ਸਭ ਨਾਸੈ ਹੈ। ਕਹਿੰਦੇ ਸਾਰੇ ਪਾਪ ਨੱਸ ਜਾਣਗੇ। ਸਾਧੂ ਸੰਤਾਂ ਦੇ ਦਰਸ਼ਨ ਕਰਨ ਦੇ ਨਾਲ ਪਾਪ ਸਾਰੇ ਨੱਸ ਜਾਣਗੇ। ਦੇਖਤ ਦਰਸ ਪਾਪ ਸਭ ਨਾਸੈ, ਪਵਿੱਤਰ ਪਰਮ ਪਦ ਪਾਏ। ਜਦੋਂ ਪਾਪ ਨੱਠ ਜਾਂਦੇ ਆ, ਫਿਰ ਪਵਿੱਤਰ ਹੋ ਜਾਂਦਾ। ਜਿਹੜਾ ਪਾਪਾਂ ਨਾਲ ਭਰਿਆ ਪਿਆ ਉਹ ਕਿਸ ਤਰ੍ਹਾਂ ਪਵਿੱਤਰ ਹੋ ਸਕਦਾ ਹੈ? ਜਦੋਂ ਸਾਧੂਆਂ ਦੇ ਦਰਸ਼ਨ ਕਰ ਲੈਂਦਾ, ਫਿਰ ਪਾਪ ਨੱਸ ਜਾਂਦੇ ਆ, ਪਵਿੱਤਰ ਹੋ ਜਾਂਦਾ। ਗੱਲ ਤਾਂ ਨਿਬੇੜੀ ਹੈ ਗੁਰੂ ਨੇ, ਅਸੀਂ ਗੱਲ ਨੂੰ ਉਲਝਾ ਰਹੇ ਹਾਂ। ਸਤਿ ਜਦੋਂ ਨਾ ਲੱਸੀ ਦੇ 'ਚ ਘੀ ਰਲ ਜਾਵੇ ਨਾ, ਮੱਖਣ ਰਲ ਜਾਵੇ, ਬੜਾ ਔਖਾ ਬਾਹਰ ਕੱਢਣਾ। ਜਿਹੜੀ ਅਣਜਾਣ ਬੀਬੀ ਹੁੰਦੀ ਹੈ ਨਾ, ਉਹ ਮੱਖਣ ਨਹੀਂ ਨਿਕਲਦਾ ਉਹ 'ਤੇ। ਉਹ ਕਦੇ ਗਰਮ ਪਾਣੀ ਪਾਊ, ਕਦੇ ਠੰਡਾ ਪਾਊ, ਕਦੇ ਕੁਛ ਕਰੂ, ਕਦੇ ਕੁਛ ਕਰੂ। ਜੇ ਮੱਖਣ ਲੱਸੀ 'ਚ ਰਲ ਜਾਵੇ ਨਾ, ਬੜਾ ਔਖਾ, ਜਿੰਨਾ ਮਰਜ਼ੀ ਰਿੜਕੀ ਜਾਓ, ਨਿਕਲਦਾ ਹੀ ਨਹੀਂ। ਲੇਕਿਨ ਜਦੋਂ ਸੋਝੀ ਆ ਗਈ ਕਿ ਮੱਖਣ ਭਾਈ ਕਿਸ ਤਰ੍ਹਾਂ ਨਿਕਲਦਾ, ਕਿ ਠੰਡਾ ਪਾਣੀ ਨਾ ਪਾਉਣ ਨਾਲ ਜਾਂ ਗਰਮ ਪਾਣੀ ਪਾਉਣ ਨਾਲ, ਇਹਨੂੰ ਗਿਆਨ ਕਹਿੰਦੇ ਆ। ਗਿਆਨ ਪ੍ਰਾਪਤ ਹੋ ਗਿਆ। ਹੁਣ ਗੁਰੂ ਨੇ ਬਚਨ ਕਰ ਦਿੱਤੇ ਕਿ ਸਾਧੂਆਂ ਨੂੰ ਮਿਲਣ ਦੇ ਨਾਲ ਪਾਪ ਹਨ ਜਿਹੜੇ ਭਾਈ ਨੱਸ ਜਾਂਦੇ ਆ, ਇਹ ਦੇਹ ਫਿਰ ਪਵਿੱਤਰ ਹੋ ਜਾਂਦੀ ਹੈ। ਦੇਹ ਨੇ ਪਹਿਲਾਂ ਪਵਿੱਤਰ ਹੋਣਾ, ਫਿਰ ਪਰਮ ਪਦ ਪਾਏ, ਫਿਰ ਪਰਮਾਤਮਾ ਦੇ ਪਦ ਨੂੰ ਪਾਉਂਦਾ। ਗੱਲ ਤਾਂ ਪਰਮਾਤਮਾ ਨੂੰ ਪਾਉਣ ਦੀ ਹੈ, ਕਿਸ ਤਰ੍ਹਾਂ ਪਰਮਾਤਮਾ ਨੂੰ ਪਾਇਆ ਜਾਂਦਾ? ਜਨ ਸਾਧੂਆਂ ਨੂੰ ਮਿਲਣ ਦੇ ਨਾਲ ਪਹਿਲਾਂ ਪਵਿੱਤਰ ਹੁੰਦਾ ਹੈ, ਫਿਰ ਰੱਬ ਦੀ ਪ੍ਰਾਪਤੀ ਹੁੰਦੀ ਹੈ। ਪਵਿੱਤਰ ਕਦੋਂ ਹੁੰਦਾ ਹੈ? ਜਦੋਂ ਪਾਪ ਨੱਸਦੇ ਆ। ਪਾਪ ਕਦੋਂ ਨੱਸਦੇ ਆ? ਜਦੋਂ ਸਾਧੂ ਸੰਤਾਂ ਦੇ ਨਾਲ ਮੇਲ ਹੁੰਦਾ। ਸਤਿ ਜਦੋਂ ਫਿਰ ਸਾਧੂ ਸੰਤਾਂ ਨਾਲ ਮੇਲ ਹੋ ਜਾਂਦਾ ਹੈ, ਪਾਪ ਖਤਮ ਹੋ ਜਾਂਦੇ ਆ, ਗਾਹਾਂ ਨੂੰ ਫਿਰ ਪਾਪ ਕਰਦਾ ਨਹੀਂ।
ਇਹ ਵੀ ਪਛਾਣ ਹੋ ਜਾਂਦੀ ਹੈ ਕਿ ਸਾਧੂ ਸਹੀ ਮਿਲਿਆ ਜਾਂ ਗਲਤ ਮਿਲਿਆ। ਪਹਿਲੇ ਤਾਂ ਖਤਮ ਹੋ ਗਏ, ਜੇ ਦੂਸਰੇ ਨਾ ਜੰਮਣ ਅੱਗੇ ਵਾਸਤੇ ਰੁਕਣਾ ਵੀ ਤਾਂ ਹੈ ਫਿਰ ਪਾਪ ਕਰਨ ਤੋਂ। ਜੇ ਪਹਿਲੇ ਖਤਮ ਹੋ ਗਏ, ਦੁਬਾਰਾ ਫੇਰ ਕਰ ਲਏ, ਫੇਰ ਨਹੀਂ ਉਹ ਖਤਮ ਹੁੰਦੇ। ਫਿਰ ਸਾਧੂ ਵੀ ਸਰਾਪ ਦੇ ਦਿੰਦੇ ਆ, ਸੰਤ ਕੇ ਹੱਤੇ ਕੋ ਰੱਖੇ ਨਾ ਕੋਏ। ਸੰਤ ਜੀ ਨੂੰ ਹੱਕ ਦਿੰਦੇ, ਅੱਗੇ ਕੱਢ ਦਿੰਦੇ ਆ, ਫਿਰ ਕਹਿੰਦੇ ਚੱਲ ਗਾਹਾਂ। ਉਹਨੂੰ ਕੋਈ ਤਾਕਤ ਨਹੀਂ ਫਿਰ ਰੱਖਣੇ ਵਾਲੀ, ਕੋਈ ਤਾਕਤ ਨਹੀਂ ਬਖਸ਼ਣੇ 'ਚ ਦੁਨੀਆ ਵਾਲੀ। ਇਸ ਦੁਨੀਆ 'ਚ ਕੋਈ ਤਾਕਤ ਨਹੀਂ ਜਿਹੜੀ ਸੰਤ ਦੇ ਕੱਢੇ ਮੈਨੂੰ ਅੱਗੇ ਕੋਈ ਲੜ ਲਾ ਲਵੇ। ਕਿਉਂ ਫਰਮਾਨ ਹੈ ਗੁਰਬਾਣੀ ਦਾ, ਸੰਤ ਕੇ ਹੱਤੇ ਕੋ ਰੱਖੇ ਨਾ ਕੋਈ। ਹੱਤੇ ਨਾ ਹੱਕਣ ਨੂੰ ਕਹਿੰਦੇ ਆ। ਕਿਸੇ ਦੇ ਖੇਤ 'ਚ ਵੜ ਜਾਵੇ ਨਾ, ਅਗਲਾ ਡੰਡਾ ਮਾਰ ਕੇ ਗਾਹਾਂ ਕੱਢ ਦਿੰਦਾ ਹੈ। ਜਦੋਂ ਸੰਤਾਂ ਨੇ ਸਰਾਪਤਾ, ਸੰਤਾਂ ਨੇ ਅੱਗੇ ਕੱਢ ਦਿੱਤਾ, ਉਹਨੂੰ ਕੋਈ ਰੱਖਣੇ ਵਾਲਾ ਨਹੀਂ। ਸੰਤਾਂ ਤੋਂ ਬਿਨਾਂ ਪਾਪ ਵੀ ਨਹੀਂ ਖਤਮ ਹੁੰਦੇ। ਦੇਖਤ ਦਰਸ ਪਾਪ ਸਭ ਨਾਸੈ, ਪਵਿੱਤਰ ਪਰਮ ਪਦ ਪਾਏ ਰੋਹ। ਪੰਜ ਚੋਰ ਮਿਲ ਲਾਗੇ ਨਗਰੀਆ। ਕਹਿੰਦੇ ਪੰਜ ਚੋਰ ਨਾਲ ਮਿਲ ਕੇ ਇਹ ਨਗਰ ਨੂੰ, ਤੇਰੀ ਨੂੰ, ਨਗਰੀ ਦੇਹ ਨੂੰ ਲੁੱਟ ਰਹੇ ਆ। ਇਹ ਕਿਹੜੇ ਕਿਹੜੇ ਚੋਰ ਹੈ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਮਾਇਆ। ਇਹ ਲੁੱਟ ਰਹੇ, ਇਹ ਚੋਰ ਆ। ਸਾਧੂ ਇਹਨਾਂ ਨੂੰ ਭਜਾ ਦਿੰਦੇ ਆ ਕਿ ਭੱਜੋ, ਖਾਲੀ ਕਰੋ। ਪੰਜ ਚੋਰ ਮਿਲ ਲਾਗੇ ਨਗਰੀਆ, ਰਾਮ ਨਾਮ ਧਨ ਹਿਰਿਆ। ਕਹਿੰਦੇ ਕਿਹੜੀ ਚੀਜ਼? ਇਹ ਰਾਮ ਦਾ ਧਨ ਆ ਨਾ ਜਿਹੜਾ, ਇਹਨੂੰ ਚੋਰੀ ਕਰਦੇ ਆ, ਇਹ ਇਹਨੂੰ ਚੱਕ ਕੇ ਲੈ ਕੇ ਜਾਂਦੇ ਆ। ਜਦੋਂ ਜਾਗ ਜਾਂਦਾ ਬੰਦਾ ਫਿਰ ਇਹਨਾਂ ਨੂੰ ਭਜਾ ਦਿੰਦਾ। ਜਦੋਂ ਸੁੱਤਾ ਪਿਆ ਲੈ ਜਾਂਦੇ ਚੱਕ ਕੇ। ਪੰਜ ਚੋਰ ਮਿਲ ਲਾਗੇ ਨਗਰੀਆ, ਰਾਮ ਨਾਮ ਧਨ ਹਿਰਿਆ। ਕਹਿੰਦੇ ਰਾਮ ਦੇ ਨਾਮ ਦਾ ਧਨ ਹੈ ਜਿਹੜਾ ਹਿਰਿਆ, ਇਹਨੂੰ ਹਰਾ ਲੈ ਜਾਂਦੇ, ਚੱਕ ਕੇ ਲੈ ਜਾਂਦੇ ਆ। ਗੁਰਮਤਿ ਖੋਜ ਪਰੇ। ਕਹਿੰਦੇ ਗੁਰਮਤਿ ਹੈ ਜਿਹੜਾ ਗੁਰੂ ਦੀ ਮੱਤ ਮਿਲਦੀ ਹੈ। ਖੋਜ ਪਰੇ ਤਬ ਪਕਰੇ। ਕਹਿੰਦੇ ਗੁਰੂ ਦੀ ਮੱਤ ਨਾਲ ਫਿਰ ਖੋਜਦਾ, ਇਹਨਾਂ ਨੂੰ ਲੱਭਦਾ, ਇਹਨਾਂ ਪੰਜਾਂ ਚੋਰਾਂ ਨੂੰ ਫਿਰ ਫੜ ਲੈਂਦਾ। ਪੰਜ ਚੋਰ ਫਿਰ ਕਾਬੂ ਆ ਜਾਂਦੇ ਆ।
ਕਾਬੂ ਨਹੀਂ ਆਉਂਦੇ, ਬਹੁਤ ਤੰਗ ਕਰਦੇ ਆ। ਪੁੱਛੋ ਆਪਣੇ ਆਪ ਤੇ। ਪਹਿਲਾਂ ਤਾਂ ਸਭ ਤੋਂ ਜਿਹੜਾ ਮੂਹਰੇ ਆ ਕੇ ਖੜਦਾ ਹੈ, ਕਾਮ ਖੜਦਾ ਹੈ, ਇਹ ਨਹੀਂ ਲੰਘਣ ਦਿੰਦਾ। ਫਿਰ ਜਦੋਂ ਗੁਰੂ ਤੇ ਮੱਤ ਲਿੱਤੀ, ਫਿਰ ਇਹ ਖੋਜ ਕੇ ਫੜ ਲਏ। ਗੁਰਮਤਿ ਖੋਜ ਪਰੇ ਤਬ ਪਕਰੇ, ਤਨ ਸਾਬਤ ਰਾਸ ਉਬਰਿਆ। ਕਹਿੰਦੇ ਫਿਰ ਧੰਨ ਹੈ ਜਿਹੜਾ ਰਾਮਦਾਸ ਸਾਰਾ ਬਚ ਜਾਂਦਾ, ਫਿਰ ਇਹ ਚੱਕ ਨਹੀਂ ਸਕਦੇ। ਜਦੋਂ ਫੜ ਲਏ ਚੋਰ, ਚੋਰ ਚੋਰੀ ਕਰਨ ਆਏ ਸੀ, ਫੜ ਲਏ। ਕਦੋਂ? ਜਦੋਂ ਗੁਰੂ ਤੋਂ ਮੱਤ ਲਈ ਹੈ, ਗੁਰੂ ਨੇ ਮੱਤ ਦੇ ਦਿੱਤੀ, ਫਿਰ ਇਹ ਚੋਰ ਕਾਬੂ ਆ ਗਿਆ।
ਇਹ ਚੋਰ ਪੰਜੇ ਪੰਜੇ ਕਾਬੂ ਆ ਗਏ।
ਫਿਰ ਇਹ ਧਨ ਸੀ ਜਿਹੜਾ ਨਾਮ ਦਾ ਬਚ ਗਿਆ। ਪਖੰਡ ਭਰਮ ਉਪਾ ਕਰ ਥਾਕੇ। ਕਹਿੰਦੇ ਹੋਰ ਜਿੰਨੇ ਪਖੰਡ ਕਰਦਾ ਸੀ ਨਾ, ਉਪਾ ਕਰਦਾ ਸੀ, ਸਾਰੇ ਕਰ ਕਰਕੇ ਥੱਕ ਗਿਆ। ਇੱਕ ਦਿਨ ਤਾਂ ਥੱਕ ਹੀ ਜਾਣਾ, ਕਿੰਨਾ ਕੁ ਨਲਾਈ ਜਾਓਗੇ ਪੱਥਰ ਨੂੰ? ਇੱਕ ਦਿਨ ਤਾਂ ਬੁੜਾ ਹੋ ਜਾਣਾ, ਨਲਾਇਆ ਹੀ ਨਹੀਂ ਜਾਣਾ, ਨਾ ਕਿਤੇ ਜਾਇਆ ਜਾਣਾ। ਇਹ ਕੂੜ ਕਿਰਿਆ ਕਰ ਕਰਕੇ ਥੱਕ ਜਾਣਾ ਇੱਕ ਦਿਨ। ਗੁਰੂ ਅਸਲੀਅਤ ਨੂੰ ਬਿਆਨ ਕਰਦੇ ਆ। ਪਖੰਡ ਭਰਮ ਉਪਾ, ਪਖੰਡ ਕਰਦਾ, ਕਹਿੰਦੇ ਬੜੇ ਭਰਮ ਕਰਦਾ, ਉਪਾ ਕਰਦਾ, ਕਿਰਿਆ ਕਰਮ ਬੜੇ ਕਰਦਾ। ਪਖੰਡ ਭਰਮ ਉਪਾ ਕਰ ਥਾਕੀ ਰਿੱਧ ਅੰਤਰ। ਕਹਿੰਦੇ ਰਿੱਧੇ 'ਚ ਮਨ ਦੇ 'ਚ ਕੀ ਹੈ? ਬਾਹਰ ਤੋਂ ਪਖੰਡ ਕਰਦਾ, ਬੜੇ ਪਾ ਕਰਦਾ, ਲੇਕਿਨ ਮਨ ਦੇ ਵਿੱਚ ਰਿੱਧ ਅੰਤਰ ਮਾਇਆ ਮਾਇਆ। ਕਹਿੰਦੇ ਰਿੱਧੇ 'ਚ ਮਾਇਆ ਮਾਇਆ ਕਰਦਾ, ਹਰ ਵਕਤ ਮਾਇਆ ਨੂੰ ਭੱਜਿਆ ਫਿਰਦਾ, ਲੋਭ ਲਾਲਚ ਦੇ ਨਾਲ ਭਰਿਆ ਪਿਆ। ਰਿੱਧੇ 'ਚ ਕਿਹੜੀ ਚੀਜ਼ ਬੈਠੀ ਹੈ? ਮਾਇਆ ਬੈਠੀ ਹੈ। ਬੜੇ ਪਖੰਡ ਕਰਦਾ, ਬੜੇ ਵਹਿਮ ਕਰਦਾ, ਬੜੇ ਭਰਮ ਕਰਦਾ, ਥੱਕ ਜਾਂਦਾ ਫਿਰ। ਪਖੰਡ ਭਰਮ ਉਪਾ ਕਰ ਥਾਕੇ ਰਿੱਧ ਅੰਤਰ ਮਾਇਆ ਮਾਇਆ। ਸਾਧੂ ਪੁਰਖ ਪੁਰਖ ਪਤ ਪਾਇਆ। ਸਾਧੂ ਪੁਰਖ ਨੂੰ, ਸਾਧੂ ਪੁਰਖ ਅਕਾਲ ਪੁਰਖ, ਸਾਧੂ ਪੁਰਖ ਅਕਾਲ ਪੁਰਖ ਨੂੰ ਮਿਲਾ ਦਿੰਦੇ ਆ, ਰੱਬ ਨੂੰ ਮਿਲਾ ਦਿੰਦੇ ਆ। ਸਾਧੂਆਂ ਦਾ ਕੀ ਉਪਦੇਸ਼ ਹੈ? ਸਾਧੂਆਂ ਦਾ ਕੰਮ ਕੀ ਹੈ? ਸਾਧੂਆਂ ਦਾ ਕੰਮ ਭਾਈ ਇਸ ਭੁੱਲੇ ਫਿਰਦੇ ਮਨੁੱਖ ਨੂੰ ਰੱਬ ਦੇ ਨਾਲ ਮਿਲਾਉਣਾ ਹੈ।
ਇਹ ਡਿਊਟੀ ਹੈ ਸਾਧੂਆਂ ਦੀ, ਰੱਬ ਨੇ ਡਿਊਟੀ ਲਾਈ ਹੈ। ਸਾਧੂ ਪੁਰਖ ਪੁਰਖ ਪਤ ਪਾਇਆ। ਕਹਿੰਦੇ ਪੁਰਖ ਪਤ ਜਿਹੜਾ ਇੱਜ਼ਤ ਰੱਖਣੇ ਵਾਲਾ ਅਕਾਲ ਪੁਰਖ। ਸਾਧੂ ਪੁਰਖਾਂ ਨੂੰ ਮਿਲ ਕੇ ਅਕਾਲ ਪੁਰਖ ਨੂੰ ਪਾਇਆ। ਇਹ ਇਕੱਲਾ ਨਹੀਂ ਰੱਬ ਨੂੰ ਪਾ ਸਕਦਾ, ਇਹ ਤਾਂ ਰੋਕ ਲੱਗੀ ਵੀ ਹੈ, ਇਹ ਤਾਂ ਧੁਰ ਤੋਂ ਹੁਕਮ ਹੈ ਕਿ ਸਾਧੂ ਹੀ ਤੈਨੂੰ ਇਸ ਦਸਵੇਂ ਦਵਾਰ 'ਚ ਲੈ ਕੇ ਆ ਸਕਦੇ ਆ। ਸਾਧੂ ਪੁਰਖ ਪੁਰਖ ਪਤ ਪਾਇਆ, ਅਗਿਆਨ ਅੰਧੇਰ ਗਵਾਇਆ। ਕਹਿੰਦੇ ਅਗਿਆਨਤਾ ਸੀ, ਜਿਹੜਾ ਹਨੇਰਾ ਸੀ ਫਿਰ ਖਤਮ ਹੋ ਗਿਆ, ਚਾਨਣਾ ਹੋ ਗਿਆ। ਇੱਥੇ ਤਾਂ ਗੱਡੀ ਰੁਕਦੀ ਹੈ, ਆਪਣੇ ਆਪ ਹੀ ਅੰਦਰ ਵੜਨ ਨੂੰ ਕਰਦਾ, ਨਹੀਂ ਵੜ ਸਕਦਾ ਉੱਥੇ। ਉੱਥੇ ਤਾਂ ਸਾਧੂ ਸੰਤ ਲੈ ਕੇ ਜਾਂਦੇ ਤਾਂ ਵੜਦਾ ਉਸ ਕੋਠੜੀ 'ਚ। ਉਹ ਜਿਹੜੀ ਕੋਠੜੀ 'ਚ ਰੱਬ ਬੈਠਾ ਸੀ ਨਾ, ਪਹਿਲਾਂ ਹੁਕਮ ਕੀਤਾ ਹੈ, ਆਰਾਮ ਨਾਮ ਰਤਨ ਕੋਠੜੀ ਗੜ੍ਹ ਮੰਦਰ ਏਕ ਲਕਾਨੀ। ਕਹਿੰਦੇ ਲੁਕੀ ਵੀ ਹੈ, ਗੜ੍ਹ ਦੇ ਚ ਅੰਦਰ ਬੈਠਾ ਹੈ। ਸਾਧੂ ਉੱਥੇ ਲੈ ਗਏ। ਜਦੋਂ ਫਿਰ ਪੁਰਖ ਪੱਤ ਮਿਲ ਗਿਆ, ਉਹ ਪੁਰਖ ਪੱਤ ਕਿਹਨੂੰ ਕਹਿੰਦੇ ਆ? ਪੱਤ ਕਹਿੰਦੇ ਇੱਜ਼ਤ ਨੂੰ। ਜਿਹੜਾ ਇੱਜ਼ਤ ਰੱਖਣੇ ਵਾਲਾ ਰੱਬ ਹੈ ਉਹ ਮਿਲ ਗਿਆ। ਜਦੋਂ ਮਿਲਿਆ ਅਗਿਆਨ ਅੰਧੇਰ ਗਵਾਇਆ। ਕਹਿੰਦੇ ਅਗਿਆਨਤਾ ਸੀ ਜਿਹੜੀ, ਹਨੇਰਾ ਸੀ, ਖਤਮ ਹੋ ਗਿਆ। ਜਗਨਾਥ ਜਗਦੀਸ਼ ਗੁਸਾਈ। ਜਗਨਾਥ ਕਹਿੰਦੇ ਜਗ ਦਾ ਨਾਥ ਹੈ ਜਿਹੜਾ ਰੱਬ, ਜਗਦੀਸ਼ ਗੁਸਾਈ, ਇਹ ਸਾਰੇ ਰੱਬ ਦੇ ਨਾਂ ਆ। ਜਗਨਾਥ ਜਗਦੀਸ਼ ਗੁਸਾਈ ਕਰ ਕਿਰਪਾ। ਕਹਿੰਦੇ ਕਿਰਪਾ ਕਰੋ। ਫਿਰ ਬੇਨਤੀ ਕੀਤੀ ਹੈ ਕਿ ਕਿਰਪਾ ਕਰੋ, ਕਿਉਂ ਪਤਾ ਲੱਗ ਚੁੱਕਿਆ ਹੈ ਕਿ ਸਾਧੂਆਂ ਤੋਂ ਬਿਨਾਂ ਮਹਿਲ ਵਿੱਚ ਨਹੀਂ ਜਾਇਆ ਜਾ ਸਕਦਾ। ਸਤਿ ਸਿੰਘ ਸੱਚਖੰਡ ਕਿਹਨੂੰ ਕਹਿੰਦੇ ਆ? ਜਿੱਥੋਂ ਸੱਚ ਨਿਕਲਦਾ, ਜਿੱਥੋਂ ਸੱਚ ਬਣਦਾ, ਉਹਨੂੰ ਸੱਚਖੰਡ ਕਹਿੰਦੇ ਆ।
ਪਤਾ ਲੱਗ ਗਿਆ ਕਿ ਸੱਚਖੰਡ 'ਚ ਉਸ ਕੋਠੜੀ ਦੇ ਵਿੱਚ ਸਾਧੂਆਂ ਤੋਂ ਬਿਨਾਂ ਜਾਇਆ ਨਹੀਂ ਜਾ ਸਕਦਾ। ਬਾਰ-ਬਾਰ ਬੇਨਤੀ ਕਰਦੇ ਆ ਗੁਰੂ ਜਗਨਾਥ ਜਗਦੀਸ਼ ਗੁਸਾਈ ਕਰ ਕਿਰਪਾ। ਰੱਬ ਨੂੰ ਕਿਹਾ ਕਿ ਤੂੰ ਕਿਰਪਾ ਕਰੋ। ਸਾਧ ਮਿਲਾਵੈ, ਕਹਿੰਦੇ ਸਾਧ ਨੂੰ ਮਿਲਾ ਦੇ। ਕਹਿੰਦੇ ਕਿਰਪਾ ਕਰੋ, ਸਾਧੂਆਂ ਨੂੰ ਮਿਲਾ ਦੇ, ਸੰਤਾਂ ਨੂੰ ਮਿਲਾ ਦਿਓ। ਜਗਨਾਥ ਜਗਦੀਸ਼ ਗੁਸਾਈ ਕਰ ਕਿਰਪਾ ਸਾਧ ਮਿਲਾਵੈ। ਕਹਿੰਦੇ ਜਦੋਂ ਕਿਰਪਾ ਕੀਤੀ ਉਹਨੇ ਰੱਬ ਨੇ, ਫਿਰ ਸਾਧੂਆਂ ਨੂੰ ਮਿਲਾ ਦਿੱਤਾ। ਗੁਰੂ ਕਹਿੰਦੇ ਆ ਰੱਬ ਨੂੰ ਕਿ ਸਾਧੂਆਂ ਨੂੰ ਮਿਲਾ ਦੇ। ਇੱਧਰ ਦੁਨੀਆ ਕਹਿੰਦੀ ਕਿ ਜਿਹੜੇ ਪਾਠ ਕਰਦੇ ਸਾਰੇ ਸਾਧੂ ਹੈ। ਗੁਰੂ ਤਾਂ ਸਾਧੂ ਬਣੇ ਨਹੀਂ। ਜਿਨ੍ਹਾਂ ਨੇ ਬਾਣੀ ਲੈ ਕੇ ਆਂਦੀ ਉਹ ਤਾਂ ਕਹਿੰਦੇ ਸਾਨੂੰ ਸਾਧਾਂ ਨੂੰ ਮਿਲਾ ਦੇ। ਇੱਧਰ ਜਿਹੜੇ ਪਾਠ ਕਰਨ ਵਾਲੇ ਕਹਿੰਦੇ ਸਾਰੇ ਸੰਤ ਬੈਠੇ ਆ। ਤਾਂ ਦੇਖੋ ਕਿੰਨਾ ਗੁੰਮਰਾਹ ਕੀਤਾ ਜਾ ਰਿਹਾ ਸੰਸਾਰ ਨੂੰ। ਜੇ ਸਾਰੇ ਸੰਤ ਬੈਠੇ ਫਿਰ ਮਿਲਣਾ ਕਿਹਨਾਂ ਨੂੰ ਹੈ? ਸੰਤ ਤਾਂ ਕੋਈ ਕਰੋੜਾਂ ਵਿੱਚੋਂ ਇੱਕ ਹੈ, ਇੱਧਰ ਢੇਰ ਲੱਗੇ ਪਏ ਆ। ਅਲਝਾ ਤੇ ਲੋਕ ਸਭ ਵਿਚਾਰੇ। ਜਗਨਾਥ ਜਗਦੀਸ਼ ਗੁਸਾਈ ਕਰ ਸਾ ਕਿਰਪਾ ਸਾਧੂ ਮਿਲਾਵੈ, ਨਾਨਕ ਸ਼ਾਂਤ ਹੋਵੈ। ਸ੍ਰੀ ਨਾਨਕ ਦੇਵ ਜੀ ਬਚਨ ਕਹਿੰਦੇ, ਕਹਿੰਦੇ ਫੇਰ ਸ਼ਾਂਤ ਹੋ ਜਾਂਦਾ। ਜਦੋਂ ਸਾਧੂ ਮਿਲਦੇ ਆ, ਸੰਤ ਮਿਲਦੇ ਆ, ਫਿਰ ਸ਼ਾਂਤ ਹੋ ਜਾਂਦਾ। ਨਾਨਕ ਸ਼ਾਂਤ ਹੋਵੇ ਮਨ, ਕਹਿੰਦੇ ਮਨ ਸ਼ਾਂਤ ਹੋ ਜਾਂਦਾ। ਅੰਤਰ ਨਿਤ ਹਿਰਦੇ ਹਰ ਗੁਣ ਗਾਵੈ। ਕਹਿੰਦੇ ਜਦੋਂ ਹਰ ਦੇ ਗੁਣਾਂ ਨੂੰ ਗਾਇਆ ਫਿਰ ਮਨ ਸ਼ਾਂਤ ਹੋ ਜਾਂਦਾ, ਹਿਰਦੇ ਦੇ ਵਿੱਚ ਨਾਮ ਦਾ ਵਾਸਾ ਹੋ ਜਾਂਦਾ, ਰੱਬ ਦਾ ਵਾਸਾ ਹੋ ਜਾਂਦਾ, ਫਿਰ ਸ਼ਾਂਤ ਹੋ ਜਾਂਦਾ। ਲੇਕਿਨ ਗੱਲ ਸਮਝ ਵਿੱਚ ਪੈਣ ਦੀ ਹੈ, ਅੰਦਰ ਤਾਂ ਸਾਡੇ ਜਾਣੀ ਹੈ ਗੱਲ ਜੇ ਅੰਦਰ ਖਾਲੀ ਹੈ ਸਾਡਾ। ਜੇ ਭਾਂਡਾ ਭਰਿਆ ਪਿਆ ਕੀ ਪਾਉਂਗੇ ਉਹਦੇ 'ਚ? ਭਰੇ ਹੋਏ ਭਾਂਡੇ 'ਚ ਕੁਛ ਪਾਉਂਗੇ ਫਿਰ ਬਾਹਰ ਗਿਰ ਜਾਂਦਾ। ਪਹਿਲਾਂ ਤਾਂ ਇਸ ਭਾਂਡੇ ਨੂੰ ਖਾਲੀ ਕਰਨ ਦੀ, ਇਸ ਭਾਂਡੇ ਨੂੰ ਮਾਂਜਣ ਦੀ ਲੋੜ ਹੈ। ਭਾਂਡਾ ਖਾਲੀ ਕਿਵੇਂ ਹੋਣਾ? ਜਦੋਂ ਇਸ ਭਾਂਡੇ ਵਿੱਚੋਂ ਵਿਕਾਰ ਬਾਹਰ ਕੱਢਣੇ ਆ। ਪਹਿਲਾਂ ਭਾਂਡੇ ਵਿੱਚੋਂ ਵਿਕਾਰ ਬਾਹਰ ਕੱਢਣੇ ਆ, ਇਹ ਦੇਹ ਵਿੱਚੋਂ, ਇਹ ਮਨ ਵਿੱਚੋਂ ਵਿਕਾਰਾਂ ਨੂੰ ਬਾਹਰ ਕੱਢਣਾ ਹੈ, ਫਿਰ ਫਿਰ ਇਹਦੇ 'ਚ ਨਾਮ ਪੈਣਾ। ਭਾਂਡਾ ਸਾਡਾ ਭਰਿਆ ਪਿਆ ਵਿਕਾਰਾਂ ਦੇ ਨਾਲ। ਪਾਠ ਅਸੀਂ ਕਰਦੇ ਹਾਂ, ਉਹ ਤਾਂ ਬਾਹਰ ਰੁੱਲੀ ਜਾਂਦਾ, ਅੰਦਰ ਜਾਂਦਾ ਹੀ ਨਹੀਂ। ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਵੀਓ। ਪਹਿਲਾਂ ਧਰਤੀ ਨੂੰ ਸੋਧਣਾ ਹੈ, ਇਹ ਵਿਕਾਰਾਂ ਨੂੰ ਬਾਹਰ ਕੱਢਣਾ ਹੈ, ਫਿਰ ਨਾਮ ਦੀ ਪ੍ਰਾਪਤੀ ਹੈ, ਫਿਰ ਭਾਂਡਾ ਨਾਮ ਦੇ ਨਾਲ ਭਰ ਜਾਂਦਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਸੰਸਾਰ ਨੂੰ ਉਪਦੇਸ਼ ਕੀਤਾ ਕਿ ਜਿਹੜੀ ਕੋਠੜੀ ਹੈ ਨਾ ਤੇਰੀ, ਉਹਦੇ ਵਿੱਚ ਰਾਮ ਦਾ ਨਾਮ ਲੁਕਿਆ ਹੋਇਆ ਅੰਦਰ, ਲੱਭਦਾ ਨਹੀਂ। ਲੱਭਣਾ ਕਦੋਂ ਹੈ? ਸਤਿਗੁਰ ਮਿਲੇ ਤਾਂ ਖੋਜੀਐ। ਇਹ ਸਤਿਗੁਰ ਮਿਲੇ ਕਹਿੰਦੇ ਤਾਂ ਉਹਨੂੰ ਲੱਭ ਸਕਦਾ, ਤਾਂ ਤੂੰ ਖੋਜ ਸਕਦਾ। ਸਤਸੰਗ ਜੀ, ਪਾਤਸ਼ਾਹ ਨੇ ਤਾਂ ਨਿਰਣਾ ਕਰ ਦਿੱਤਾ। ਹੁਣ ਗੱਲ ਸਾਡੇ ਮਨ ਤੇ ਟਿਕੀ ਹੋਈ ਹੈ ਕਿ ਸਾਡੇ ਮਨ ਤੇ ਵਿਸ਼ਵਾਸ ਹੈ ਗੁਰਬਾਣੀ ਤੇ, ਬਾਬੇ ਨਾਨਕ ਦੇ ਯਕੀਨ ਹੈ ਕਿ ਜੋ ਕੁਛ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੈ, ਅਸੀਂ ਸੁਣਿਆ ਹੈ, ਅਸੀਂ ਪੜ੍ਹਿਆ, ਕੀ ਸੱਚ ਹੈ ਜਾਂ ਝੂਠ ਹੈ। ਗੱਲ ਤਾਂ ਵਿਸ਼ਵਾਸ ਤੇ ਟਿਕੀ ਹੈ, ਯਕੀਨ ਤੇ ਟਿਕੀ ਹੈ। ਸੋ ਸਤਸੰਗ ਜੀ, ਇੱਕ ਸੰਗਤਾਂ ਨੂੰ ਬੇਨਤੀ ਹੈ, ਜਿਹੜੀ ਕਥਾ ਨਾ ਪਹਿਲਾਂ WhatsApp group ਤੇ ਪੈਂਦੀ ਸੀ, ਇਹ ਕਥਾ ਹੁਣ YouTube ਤੇ ਆ ਚੁੱਕੀ ਹੈ। ਹੁਣ ਸਾਰੇ ਸੰਸਾਰ ਵਿੱਚ ਪਹੁੰਚ ਚੁੱਕੀ ਹੈ। ਤੁਸੀਂ ਲੱਭਣੀ ਕਿਸ ਤਰ੍ਹਾਂ ਹੈ? ਤੁਸੀਂ ਆਪਣੇ ਫੋਨ ਤੇ ਬੋਲ ਦੇਣਾ, ਤੁਹਾਡੇ ਕੋਲ ਪਹੁੰਚ ਜਾਣੀ ਹੈ। ਕੀ ਬੋਲਣਾ ਹੈ? Nirol Gurbani Katha Bhai Gurnam Singh Ji Fatehgarh Sahib, ਇੰਨਾ ਕੁਛ ਬੋਲਣਾ ਹੈ, ਤੁਹਾਨੂੰ ਇਹ ਗੁਰਬਾਣੀ, ਇਹ ਕਥਾ YouTube ਤੇ ਪ੍ਰਾਪਤ ਹੋ ਜਾਏਗੀ। ਸੋ ਸਤਸੰਗ ਜੀ, ਬਾਣੀ ਦਾ ਜਿੰਨਾ ਵੀ ਪ੍ਰਕਾਸ਼ ਹੋ ਸਕਦਾ ਸਾਨੂੰ ਕਰਨਾ ਚਾਹੀਦਾ। ਜਿੰਨਾ ਰੱਬ ਬਾਬੇ ਨਾਨਕ ਦਾ ਸੁਨੇਹਾ ਹੈ, ਇਹ ਸਾਰੀ ਦੁਨੀਆ ਵਿੱਚ ਦੇਣਾ ਚਾਹੀਦਾ ਸਾਨੂੰ। ਆਓ ਆਪਾਂ ਰਲ ਮਿਲ ਕੇ ਇਸ ਬਾਬੇ ਨਾਨਕ ਦੇ ਸੁਨੇਹੇ ਨੂੰ ਅੱਗੇ ਤੋਂ ਅੱਗੇ ਪਹੁੰਚਾਈਏ, ਆਪਣੇ ਜੀਵਨ ਨੂੰ ਸਫਲ ਕਰੀਏ। ਸੋ ਸਤਸੰਗ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।